ਲਓ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਜਿੱਥੇ ਹਰ ਇੱਕ ਚੀਜ਼ ਸਭ ਤੋਂ ਪਹਿਲਾਂ ਵਾਇਰਲ ਹੁੰਦੀ ਆ, ਤੇ ਗੱਲ ਕਰ ਲਈ ਅਸੀਂ ਜਲੰਧਰ ਦੀ, ਤਾਂ ਜਲੰਧਰ ਦੇ ਵਿੱਚ ਇੱਕ ਬੱਸ ਸਟੈਂਡ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਦਈਏ ਕਿ ਦੋ ਗੱਲਾਂ ਜਿਹੜੀਆਂ ਕਿ ਸਾਹਮਣੇ ਆ ਰਹੀਆਂ ਨੇ। ਪਹਿਲੀ ਗੱਲ ਤਾਂ ਇਹ ਸਾਹਮਣੇ ਆ ਰਹੀ ਹੈ ਕਿ ਜਿਹੜੀ ਲੜਕੀ ਸਕਰੀਨ ਤੇ ਦੇਖ ਰਹੇ ਹੋ, ਕਿਹਾ ਜਾ ਰਿਹਾ ਕਿ ਇਹ ਲੜਕੀ ਮੁੰਡਿਆਂ ਨੂੰ ਆਫਰ ਕਰਦੀ ਹੈ ਕਿ ਮੈਂ ਤੁਹਾਡੇ ਨਾਲ ਇੱਕ ਨਾਈਟ ਬਿਤਾਵਾਂਗੀ, ਪਰ ਤੁਸੀਂ ਮੈਨੂੰ ਚਿੱਟੇ ਦਾ ਨਸ਼ਾ ਦੇ ਦਿਓ। ਉਹਦੇ ਦੂਜੇ ਪਾਸੇ ਜਦੋਂ ਇਹ ਵੀਡੀਓ ਬਣਦੀ ਆ ਤਾਂ ਫਿਰ ਜਦੋਂ ਲੜਕੀ ਨੂੰ ਪੁੱਛਿਆ ਜਾਂਦਾ ਤਾਂ ਲੜਕੀ ਦਾ ਕਹਿਣਾ ਕਿ ਇਹ ਲੜਕੇ ਮੈਨੂੰ ਛੇੜ ਰਹੇ ਸੀ ਤੇ ਮੈਨੂੰ ਕਹਿ ਰਹੇ ਸੀ ਕਿ ਤੂੰ ਦੱਸ ਵੀ ਸਾਡੇ ਨਾਲ ਰਾਤ ਬਿਤਾ, ਤੂੰ ਕਿੰਨੇ ਪੈਸੇ ਲਏਂਗੀ। ਸੋ ਇਸ ਤਰੀਕੇ ਦੇ ਨਾਲ ਇਹ ਵਿਵਾਦਿਤ ਦੋਨਾਂ ਦੇ ਬਿਆਨ ਸਾਹਮਣੇ ਰਹੇ ਨੇ। ਹਾਲਾਂਕਿ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੁੜੀ ਸੱਚ ਬੋਲਦੀ ਹੈ ਜਾਂ ਫਿਰ ਉਹ ਮੁੰਡੇ ਸੱਚ ਬੋਲ ਰਹੇ ਨੇ, ਪਰ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਆ। ਪਰ ਅਸੀਂ ਇਸ ਗੱਲ ਕਰਕੇ ਕਰਨਾ ਚਾਹੁੰਦੇ ਵੀ ਜੇਕਰ ਇਹ ਗੱਲ ਨਸ਼ੇ ਦੀ ਆਉਂਦੀ ਆ ਤਾਂ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਇਸ ਕਦਰ ਫੈਲ ਚੁੱਕਿਆ ਕਿ ਜਿੱਥੇ ਨੌਜਵਾਨ ਮੁੰਡੇ ਚੋਰੀ ਦੇ ਰਾਹਾਂ ਤੇ ਪੈ ਚੁੱਕੇ।
छेड़ रहे थे मुझे।
कौन छेड़ रहा था आपको?
कौन लड़का छेड़ता जी?
कौन छेड़ रहा था आपको?
जो अभी भाग रहा था सामने।
ਨਹੀਂ, ਵੀਡੀਓ 'ਚ ਤੁਸੀਂ ਜਿਹੜੀ ਆ ਇੱਕ ਇੱਟ ਚੱਕੀ ਹੈ, ਕਿਹਨੇ ਮਾਰਨ ਲਈ ਇੱਟ ਚੱਕੀ ਤੁਸੀਂ?
ये
ਫੋਨ ਨਹੀਂ ਫੜਨਾ, ਫੋਨ ਨਹੀਂ ਫੜਨਾ।
अच्छा, आपको छेड़ कौन रहा था? कौन छेड़ रहा था आपको?
लड़के छेड़ रहे थे मुझे, बदतमीजी कर रहे थे मुझसे।
नहीं, आपने नशा किया हुआ है?
नहीं।
नहीं, क्या हुआ, क्या बात क्या हुई है?
नशा किया हुआ है आपने?
कौन छेड़ रहा है मैडम? छेड़ा किसने है?
मुझे कह रहे थे कि मैं तुम्हें पैसे देता हूँ और तुम मेरे साथ चलो।
कौन कहता है?
हाँ, लड़के को मैं जूती लेकर के मार रही थी वो मेरे को
कौन कह रहा था, किसके तरफ से?
अच्छा जी,
कह रहा था।
कहाँ के रहने वाले हो आप?
हाँ,
कहाँ, कितने रहने वाले?
मैं कहीं की भी रहने वाली हूँ, मुझसे क्या।
चलो, आप आप रात को बस स्टैंड आए हो, कहीं जाना था आपने?
हाँ,
कहाँ जाना था?
कहाँ जा रहे हो आप?
दिल्ली।
दिल्ली जाना था आपने?
हाँ,
तो ये क्यों बोल रहे हैं कि ये ये डील कर रहे थे?
आप ये सब बंद करो ना।
नहीं, नशा किया हुआ है आप, नशा किया हुआ है आपने? किसी चीज का नशा किया?
नहीं नहीं, ये सब बंद करो, ये सब क्या है, ये सब बंद करो ना।
ਪਰ ਜੇਕਰ ਅਸੀਂ ਗੱਲ ਕਰ ਲਈਏ ਕਿ ਨਸ਼ੇ ਦੀ ਗੱਲ ਹੋ ਸਕਦੀ ਹੈ ਤਾਂ ਦੇਖਿਆ ਜਾ ਰਿਹਾ ਜਿੱਥੇ ਨੌਜਵਾਨ ਮੁੰਡੇ ਅ, ਨਸ਼ੇ ਦੀ ਆਦਤ ਦੇ ਆਦੀ ਹੋ ਚੁੱਕੇ ਨੇ, ਉਸ ਨੂੰ ਨਸ਼ੇ ਨੂੰ ਪੂਰਾ ਕਰਨ ਦੇ ਵਾਸਤੇ ਉਹਨਾਂ ਦੇ ਵੱਲੋਂ ਚੋਰੀਆਂ ਕੀਤੀਆਂ ਜਾ ਰਹੀਆਂ ਨੇ, ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ, ਹੋਰ ਬਥੇਰੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਫਿਰ ਜੇਕਰ ਲੜਕੀਆਂ ਦੀ ਗੱਲ ਕੀਤੀ ਜਾਵੇ, ਜੇਕਰ ਇਸ ਗੱਲ ਦੇ ਉੱਤੇ ਆਈਏ ਕਿ ਨਸ਼ੇ ਪਿੱਛੇ ਅਜਿਹਾ ਹੋ ਰਿਹਾ, ਤਾਂ ਫਿਰ ਜਿਸਮ ਵੇਚ ਕੇ ਨਸ਼ੇ ਦੀ ਪੂਰਤੀ ਕੀਤੀ ਜਾ ਰਹੀ ਹੈ। ਇਸ ਕਦਰ ਜਿਹੜਾ ਕਿ ਨਸ਼ਾ ਉਹ ਘਰ ਕਰ ਚੁੱਕਿਆ ਪੰਜਾਬ ਦੇ ਵਿੱਚ, ਇਸ ਤਰੀਕੇ ਦੇ ਨਾਲ ਨਸ਼ੇ ਦੀਆਂ ਜੜ੍ਹਾਂ ਵੱਧ ਚੁੱਕੀਆਂ ਨੇ। ਚਾਹੇ ਸਰਕਾਰਾਂ ਜਿੰਨਾ ਮਰਜ਼ੀ ਕਹੀ ਜਾਣ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਦੇਵਾਂਗੇ, ਪਰ ਨਸ਼ੇ ਦੀ ਪੂਰਤੀ ਵਾਸਤੇ ਤਾਂ ਨੌਜਵਾਨ ਮੁੰਡੇ ਕੁੜੀਆਂ ਪਤਾ ਨਹੀਂ ਕਿਹੜੇ-ਕਿਹੜੇ ਗਲਤ ਰਾਹਾਂ ਦੇ ਉੱਤੇ ਪੈ ਰਹੇ ਨੇ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਕਿ ਲੜਕੀ ਆਪਣਾ ਜਿਸਮ ਵੇਚ ਕੇ ਆਪਣੀ ਨਸ਼ੇ ਦੀ ਪੂਰਤੀ ਕਰਨਾ ਚਾਹੁੰਦੀ ਸੀ, ਪਰ ਦੂਜੇ ਪਾਸੇ ਲੜਕੇ ਕੁਝ ਹੋਰ ਗੱਲ ਕਹਿ ਰਹੇ ਨੇ ਕਿ ਇਹ ਸਾਨੂੰ ਇਸ ਗੱਲ ਦੀ ਆਫਰ ਕਰ ਰਹੇ ਸੀ। ਇਹ ਤਾਂ ਚਲੋ ਜਾਂਚ ਤੋਂ ਬਾਅਦ ਹੀ ਹੋਵੇਗਾ। ਚਲੋ ਆਓ ਇੱਕ ਨਜ਼ਰ ਮਾਰ ਲੈਂਦੇ ਹਾਂ ਇਹਨਾਂ ਤਸਵੀਰਾਂ ਤੇ।
ਮੁੰਡੇ ਹੈਗੇ ਸੀ।
ਉਹ ਉਹਨਾਂ ਨੂੰ ਇਹ ਗਾਲਾਂ ਕੱਢਦੀ ਪਈ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਭਾਜੀ ਕੀ ਗੱਲ ਹੋਈ? ਤੇ ਇਹ ਭਾਜੀ ਡੀਲ ਕਰਦੀ ਪਈ ਸੀ ਉਹਨਾਂ ਨਾਲ ਸੈਕਸ ਦੇ ਰਿਗਾਰਡਿੰਗ।
ਓਕੇ। ਹੂੰ।
ਤੇ ਇਹਨਾਂ ਨੂੰ ਪੁੱਛਿਆ ਕਿ ਕੀ ਗੱਲ ਹੋਈ ਹੈ? ਇਹ ਭਾਜੀ ਗਾਲਾਂ ਕੱਢਣ ਲੱਗੀ। ਇਹ ਉਹਨੂੰ ਆਫਰ ਦਿੰਦੀ ਪਈ ਸੀ ਕਿ ਮੈਂ ਤੁਹਾਨੂੰ ਮਤਲਬ ਫ੍ਰੀ ਚ ਇਦਾਂ ਕਰ ਦੂੰਗੀ, ਤੁਸੀਂ ਮੈਨੂੰ ਚਿੱਟਾ ਕਰਾ ਦਿਓ।
ਹੂੰ। ਠੀਕ ਹੈ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਭਾਜੀ ਪੁਲਿਸ ਨੂੰ ਨਹੀਂ ਕੰਪਲੇਂਟ ਕੀਤੀ, ਪੁਲਿਸ ਕੋ ਆਪਾਂ ਚੱਲੇ ਸੀ। ਆਪਾਂ ਪਹਿਲੇ ਪ੍ਰੈਫਰ ਕੀਤਾ ਮੀਡੀਆ ਨੂੰ।
ਹੁਣ
ਅਸੀਂ ਦਰਖਾਸਤ ਲੈ ਕੇ ਅਗਲੀ ਕਾਰਵਾਈ ਕਰਦੇ ਆ ਇਹਨਾਂ ਤੇ।
ਨਹੀਂ, ਜਿਹੜੇ ਇਹ ਜਿਹੜੇ ਇੱਥੇ ਲੋਕ ਆ, ਇੱਕ ਮਿੰਟ, ਇੱਕ ਮਿੰਟ, ਰਾਤ ਲੋਕਾਂ ਨਾਲ ਲੁੱਟਿਆ ਵੀ ਜਾਂਦਾ, ਲੁੱਟ ਖੋਹ ਵੀ ਹੁੰਦੀ ਹੈ, ਇਦਾਂ ਦੀਆਂ ਮ- ਜਿਹੜੇ ਮਾੜੇ ਅਨਸਰ ਆ, ਉਹਨਾਂ ਦੇ ਕੀ ਜਿਹੜੀ ਨਕੇਲ ਕੱਸ ਰਹੇ ਹੋ ਜੀ?
ਜਿਹੜਾ ਇੱਥੇ ਕੰਮ ਇਦਾਂ ਚੱਲਦਾ, ਗਲਤ ਕੰਮ ਚੱਲਦਾ।
ਅਸੀਂ ਦਰਖਾਸਤ ਲੈਣ ਲੱਗਾ, ਸੁਣ ਲਓ ਪਹਿਲਾਂ ਮੇਰੀ ਗੱਲ ਸੁਣੋ ਭਰਾ।
ਜੀ ਜੀ ਹਾਂਜੀ ਹਾਂਜੀ।
ਦਰਖਾਸਤ ਲੈ ਕੇ ਅਗਲੀ ਕਾਰਵਾਈ ਕਰਦੇ ਆ, ਕੀ ਕਹਿੰਦੇ ਆ।
ਖੈਰ, ਹੁਣ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾਵੇਗੀ, ਪਤਾ ਲੱਗੇਗਾ ਕਿ ਆਖਰ ਇਹ ਮਾਮਲਾ ਕੀ ਸੀ, ਲੜਕੀ ਸੱਚ ਬੋਲ ਰਹੀ ਹੈ ਜਾਂ ਫਿਰ ਲੜਕੇ ਸੱਚ ਬੋਲ ਰਹੇ ਨੇ। ਪਰ ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਜਾਣਦੇ ਹੋ ਕਿ ਨਸ਼ਾ ਕਿਸ ਕਦਰ ਪੈਰ ਪਸਾਰ ਚੁੱਕਿਆ। ਲੋਕ ਨਸ਼ੇ ਨਾਲ ਇੰਨੇ ਆਦੀ ਹੋ ਚੁੱਕੇ ਨੇ ਕਿ ਘਟੀਆ ਤੋਂ ਘਟੀਆ ਕੰਮ ਕਰਨ ਲਈ ਵੀ ਉਤਰ ਚੁੱਕੇ ਨੇ। Bureau report, Chankata news.